ਉਹ ਮਨੁਸਮ੍ਰਿਤੀ ਬਾਰੇ ਆਪਾਂ ਜਾਣਦੇ ਹਾਂ ਵੀ ਜੇ ਕਿਸੇ ਨੇ ਧਾਰਮਿਕ ਗ੍ਰੰਥਾਂ ਨੂੰ ਕੰਨਾਂ ਨਾਲ ਸੁਣ ਲਿਆ ਤੇ ਸਿੱਕਾ ਢਾਲ ਕੇ ਪਾ ਦਿਓ, ਜੇ ਜ਼ੁਬਾਨ ਦੇ ਨਾਲ ਪੜ੍ਹ ਲਿਆ ਤੇ ਉਹਦੀ ਜ਼ੁਬਾਨ ਕੱਟ ਦਿਓ, ਜੇ ਹੱਥ ਕਿਤੇ ਲੱਗ ਗਏ ਤੇ ਹੱਥ ਵੱਢ ਦਿੱਤੇ ਜਾਣ। ਤਾਂ ਫਿਰ ਇਹ ਜਿਹੜੀ ਵਿੱਦਿਆ, ਜਿਹੜੀ ਐਜੂਕੇਸ਼ਨ ਦਾ ਮਿਆਰ ਹੈ, ਉਹ ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਇਕੁਅਲ ਹੈ, ਬਰਾਬਰ ਹੈ। ਇੱਥੇ ਕੋਈ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਮਜ਼ਹਬ ਦਾ ਬੱਚਾ ਆ ਕੇ ਬਿਨਾਂ ਕਿਸੇ ਭੇਦਭਾਵ ਤੋਂ ਜੋ ਇੱਕ ਸਟੱਡੀ ਲੈ ਪਾ ਰਿਹਾ ਵਾ। ਬਾਅਦ ਵਿੱਚ ਫਿਰ ਇਹ ਸਟੱਡੀ ਵਿਤਕਰਿਆਂ ਨਾਲ ਦਿੱਤੀ ਜਾਏਗੀ। ਉੱਚ ਜਾਤੀਆਂ ਵਾਸਤੇ ਦਾ ਪ੍ਰਬੰਧਕੀ ਢਾਂਚਾ ਹੋਰ ਹੋਏਗਾ, ਜਿਹਨਾਂ ਨੂੰ ਸ਼ੂਦਰ ਤੇ ਨੀਚ ਜਾਤ ਦੇ ਕਹੇ ਉਹਨਾਂ ਵਾਸਤੇ ਹੋਰ ਹੋਏਗਾ। ਭਾਵ ਜੋ ਗੁਰੂ ਨਾਨਕ ਸਾਹਿਬ ਜੀ ਵੇਲੇ ਜਿਸ ਤਰ੍ਹਾਂ ਹੋਇਆ ਕਰਦਾ ਸੀਗਾ, ਉਸੇ ਤਰ੍ਹਾਂ ਦਾ ਹੀ ਪ੍ਰਬੰਧਕੀ ਢਾਂਚਾ ਫਿਰ ਇਸ ਪੰਜਾਬ ਦੀ ਧਰਤੀ ਤੇ ਉਸੇ ਤਰ੍ਹਾਂ ਇਸ ਸੈਨੇਟ ਨੂੰ ਭੰਗ ਕਰ ਦਿੱਤਾ ਜਾਂਦਾ ਹੈ ਤੇ ਸਿੱਧੇ ਤੌਰ ਤੇ ਵੀ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਸਰਕਾਰ ਦੇ ਹੱਥਾਂ ਚਲੀ ਜਾਏਗੀ। ਹੁਣ ਤਾਂ ਜਿਹੜੇ ਇਹ ਸੈਨੇਟ ਦੇ ਮੈਂਬਰ ਨੇ, ਇਕਾਨਵੇਂ ਮੈਂਬਰ ਨੇ, ਉਹਦੇ ਵਿੱਚ ਜਿਹੜਾ ਯੂਥ ਇੱਥੋਂ ਸਟੱਡੀ ਕਰਕੇ ਤੇ ਇਹਦਾ ਮੈਂਬਰ ਬਣ ਜਾਂਦਾ ਹੈ ਤੇ ਉਹ ਜ਼ਿਆਦਾਤਰ ਆਪਣੇ ਜਿਹੜੇ ਸਟੂਡੈਂਟ ਨੇ ਉਹਨਾਂ ਦੇ ਹੱਕਾਂ ਦੇ ਵਾਸਤੇ ਗੱਲਬਾਤ ਕਰਦੇ ਆ, ਹੱਕਾਂ ਦੇ ਵਾਸਤੇ ਲੜਦੇ ਆ, ਆਪਣੇ ਹੱਕ, ਆਪਣੇ ਰਾਈਟ ਮੁੱਖ ਰੱਖਦੇ ਆ। ਅੱਜ ਜਿਹੜੀ ਐਜੂਕੇਸ਼ਨ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਤੋਂ ਇੱਕ ਬੱਚਾ ਜਿਹੜਾ ਪੰਦਰਾਂ ਵੀਹ ਹਜ਼ਾਰ ਵਿੱਚ ਹਾਸਲ ਕਰ ਪਾ ਰਿਹਾ ਵਾ, ਤੇ ਆਪ ਜੀ ਸੋਚੋ ਜੇ ਇਸ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਵਪਾਰੀਕਰਨ ਹੋ ਜਾਂਦਾ ਹੈ ਤੇ ਇਹੀ ਜਿਹੜੀ ਪੜ੍ਹਾਈ ਹੈ ਉਹ ਲੱਖਾਂ ਦੇ ਵਿੱਚ ਵਿਕਿਆ ਕਰੇਗੀ। ਭਾਵ ਕਿ ਪਹਿਲਾਂ ਤਾਂ ਸਰਕਾਰ ਨੇ ਸਾਥੋਂ ਖੋਹਣੀ ਹੈ, ਸੈਨੇਟ ਨੂੰ ਭੰਗ ਕਰਕੇ ਆਪਣੇ ਹੱਥਾਂ 'ਚ ਕਰ ਲਈ, ਬਾਅਦ ਵਿੱਚ ਇਹਨੂੰ ਫਲੋਪ ਦਿਖਾ ਕੇ ਵੀ ਇਹ ਚੱਲ ਨਹੀਂ ਪਾਈ, ਫੇਲ ਹੋ ਗਈ ਹੈ, ਫਿਰ ਵੱਡੇ ਵਪਾਰੀਆਂ ਦੇ ਹੱਥ ਵੇਚ ਦਿੱਤਾ ਜਾਏਗਾ, ਜੋ ਕਿ ਫਿਰ ਪ੍ਰਾਈਵੇਟ ਜਿਹੜੀਆਂ ਜਿਹੜੀਆਂ ਤਾਕਤਾਂ ਨੇ, ਆਪ ਜੀ ਜਾਣਦੇ ਹੋ ਹਨਾ, ਉਹ ਇਥੋਂ ਦਾ ਪ੍ਰਬੰਧ ਸੰਭਾਲਣਗੀਆਂ, ਉਹ ਆਪਣੇ ਚੁਣੇ ਹੋਏ ਮੈਂਬਰ ਇਹਦੇ ਵਿੱਚ ਲੈ ਕੇ ਆਉਣਗੀਆਂ। ਬਾਅਦ ਵਿੱਚ ਜੋ ਇੱਕ ਆਪਾਂ ਕਹਿੰਦੇ ਆ ਵੀ ਪੰਦਰਾਂ ਵੀਹ ਹਜ਼ਾਰ ਦਾ ਖਰਚਾ ਕਰਕੇ ਬੱਚਾ ਇਸ ਜਗ੍ਹਾ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਚਾਹੁੰਦੇ, ਇੱਥੋਂ ਦਾ ਪ੍ਰਬੰਧ ਲੈਣਾ ਚਾਹੁੰਦੇ, ਜੋ ਪਹਿਲਾਂ ਤੋਂ ਤੁਹਾਡੇ ਕੋਲ ਪ੍ਰਬੰਧ ਹੈ। ਹੁਣੇ ਹੀ ਆਪ ਜੀ ਬਹੁਤਾ ਸਮਾਂ ਨਹੀਂ ਹੋਇਆ, ਲਾਲ ਕਿਲੇ ਤੇ ਤੁਸੀਂ ਦੇਖੋ ਕੀ ਵਾਪਰਿਆ ਹੈ। ਹਰ ਰੋਜ਼ ਕੋਈ ਨਾ ਕੋਈ ਨਵੀਂ ਘਟਨਾ ਵਾਪਰਦੀ ਹੈ। ਇਹਨਾਂ ਦੀਆਂ ਜਿੱਥੇ ਇਹਨਾਂ ਦਾ ਆਪਣਾ ਧੁਰਾ ਹੈ, ਜਿੱਥੋਂ ਇਹ ਉੱਥੋਂ ਦਾ ਪ੍ਰਬੰਧ ਚਲਾਉਂਦੇ ਆ, ਉੱਥੇ ਤਾਂ ਬੰਬ ਬਲਾਸਟ ਹੋ ਰਹੇ ਨੇ। ਤੁਸੀਂ ਜੇ ਕਰਨਾ ਹੈ, ਪਹਿਲਾਂ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਤੁਸੀਂ ਆਪ ਤਾਂ ਉੱਥੇ ਸੇਫ ਨਹੀਂ ਹੋ ਜਿਹੜੇ ਬੈਠੇ ਆ, ਜਿਹੜੇ ਸਰਕਾਰਾਂ ਚਲਾ ਰਹੇ ਆ। ਤੇ ਜਦੋਂ ਤੁਸੀਂ ਆਪਣੇ ਆਪ ਦੀ ਹੀ ਸਿਕਿਉਰਿਟੀ ਨਹੀਂ ਕਰ ਪਾ ਰਹੇ, ਆਪਣੇ ਆਪ ਨੂੰ ਸੇਫ ਨਹੀਂ ਰੱਖ ਪਾ ਰਹੇ, ਆਪਣੇ ਜੋ ਜਿਹਨੂੰ ਆਪਾਂ ਜੋ ਰਾਜਧਾਨੀ ਦੇਸ਼ ਦੀ ਕਹਿੰਦੇ ਆ ਦਿੱਲੀ, ਤੁਹਾਡੇ ਕੋਲ ਉਹ ਨਹੀਂ ਸੰਭਾਲੀ ਜਾ ਰਹੀ, ਤਾਂ ਤੁਸੀਂ ਬਾਕੀ ਸੂਬਿਆਂ ਨੂੰ ਸੰਭਾਲਣ ਦੀਆਂ ਗੱਲਾਂ ਕਿਵੇਂ ਕਰ ਸਕਦੇ ਹੋ ਜਾਂ ਬਾਕੀ ਸੂਬਿਆਂ ਨੂੰ ਚਲਾਉਣ ਦੀਆਂ ਗੱਲਾਂ ਕਿਵੇਂ ਕਰ
ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਥੇ ਸਟੂਡੈਂਟ ਜਿਹੜਾ ਹੈਗਾ ਵੱਡੀ ਪੱਧਰ ਦੇ ਉੱਪਰ ਇੱਥੇ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਰਿਹਾ, ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ ਦਸ ਦਿਨਾਂ ਤੋਂ ਲੈ ਕੇ, ਤਾਂ ਇਸ ਦੇ ਵਿੱਚ ਹਰ ਇੱਕ ਜਿਹੜਾ ਵਰਗ ਦੇ ਲੋਕ ਹੈ ਉਹ ਸ਼ਾਮਲ ਹੋ ਰਿਹਾ। ਅਸੀਂ ਗੱਲ ਕਰਦੇ ਹਾਂ, ਕਥਾਵਾਚਕ ਗਿਆਨੀ ਕੋਮਲ ਸਿੰਘ ਜੀ ਸਾਡੇ ਨਾਲ ਇਸ ਵਕਤ ਮੌਜੂਦ ਆ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਵਿਚਾਰ ਜਾਣਦੇ ਹਾਂ। ਤੁਸੀਂ ਆਪਣਾ ਧਾਰਮਿਕ ਸਮਾਗਮ ਛੱਡ ਕੇ ਇੱਥੇ ਸਟੂਡੈਂਟਾਂ ਦੇ ਧਰਨੇ ਪ੍ਰਦਰਸ਼ਨ ਦੇ ਵਿੱਚ ਕਿਉਂ ਸ਼ਾਮਲ ਹੋਏ?
ਇਹਦਾ ਮੁੱਖ ਕਾਰਨ ਇਹ ਹੈਗਾ ਹੈ ਕਿ ਜਿਹੜੀ ਕੇਂਦਰ ਸਰਕਾਰ ਹੈਗੀ ਆ, ਉਹ ਲਗਾਤਾਰ ਵੱਖ-ਵੱਖ ਧਿਰਾਂ ਦੇ ਨਾਲ ਧੱਕਾ ਕਰਦੀ ਆਈ ਹੈ। ਜਿਵੇਂ ਪਿੱਛੇ ਜੇ ਕਿਸਾਨਾਂ ਦੇ ਨਾਲ ਧੱਕਾ ਕੀਤਾ। ਇਸ ਸਮੇਂ ਨਾ ਪੰਜਾਬ ਦੇ ਕੋਲ ਮੁੱਖ ਜਿਹੜੀਆਂ ਚੀਜ਼ਾਂ ਨੇ, ਮੈਂ ਸੰਖੇਪ ਵਿੱਚ ਹੀ ਜਾਣਕਾਰੀ ਦੇ ਦੇਵਾਂ, ਤਿੰਨ ਮੁੱਖ ਚੀਜ਼ਾਂ ਇਸ ਸਮੇਂ ਪੰਜਾਬ ਦੇ ਕੋਲ ਨੇ। ਇਹਨਾਂ ਦੇ ਕੋਲ ਪਾਣੀ, ਜੋ ਇਹਨਾਂ ਦਾ ਵਜੂਦ ਹੈ, ਜਿਹਨੂੰ ਆਪਾਂ ਪੰਜ ਆਬਾਂ ਦੀ ਧਰਤੀ ਕਹਿੰਦੇ ਆ। ਇਹਨਾਂ ਦੇ ਕੋਲ ਜ਼ਮੀਨ, ਲੈਂਡ, ਤੇ ਉਸ ਤੋਂ ਬਾਅਦ ਜਿਹੜੀ ਤੀਸਰੀ ਇਹਨਾਂ ਦੇ ਕੋਲ ਵੱਡੀ ਜਿਹੜੀ ਇਹਨਾਂ ਕੋਲ ਤਾਕਤ ਮੌਜੂਦ ਹੈ, ਉਹ ਹੈ ਐਜੂਕੇਸ਼ਨ। ਤੇ ਪਹਿਲਾਂ ਇਹਨਾਂ ਨੇ ਕਿਸਾਨਾਂ ਦੇ ਕੋਲ ਉਹਨਾਂ ਦੀ ਜ਼ਮੀਨ ਖੋਹਣ ਦੀ ਕੋਸ਼ਿਸ਼ ਕੀਤੀ। ਜਿਵੇਂ ਪੰਜਾਬ ਜੇ ਤੁਸੀਂ ਦੇਖਦੇ ਹੋ ਤਾਂ ਕਿੱਥੋਂ ਤੱਕ ਇਹਨਾਂ ਦੀਆਂ ਸਰਹੱਦਾਂ ਸੀਗੀਆਂ, ਉਹਨਾਂ ਨੂੰ ਕੱਟ ਵੱਢ ਕੇ ਛੋਟਾ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਕਈ ਹਿੱਸਿਆਂ 'ਚ ਵੰਡ ਦਿੱਤਾ ਜਾਂਦਾ। ਇਹਦੇ 'ਚ ਹਰਿਆਣਾ ਵੀ ਨਿਕਲ ਗਿਆ ਔਰ ਚੰਡੀਗੜ੍ਹ ਦੇ ਫਿਰ ਦੋ ਟੁਕੜੇ ਕੀਤੇ ਜਾਂਦੇ ਆ। ਆ ਚੰਡੀਗੜ੍ਹ ਵੀ ਜਿਹੜਾ ਹੈਗਾ ਕਈ ਪਿੰਡਾਂ ਨੂੰ ਉਜਾੜ ਕੇ ਤੇ ਇਸ ਧਰਤੀ ਦੇ ਉੱਪਰ ਚੰਡੀਗੜ੍ਹ ਬਣਾਇਆ ਜਾਂਦਾ ਹੈ। ਹੁਣ ਇਹ ਜਿਹੜੀ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਹੈ, ਇਹ ਪੰਜਾਬ ਦੀ ਧਰਤੀ ਤੇ ਬਣੀ ਹੋਈ ਆ ਔਰ ਇਸ ਧਰਨੇ ਦੇ ਵਿੱਚ ਕੇਵਲ ਇੱਕ ਸਟੇਟ ਦੇ ਜਿਹੜੇ ਹੈਗੇ ਆ ਉਹ ਬੱਚੇ ਨਹੀਂ, ਵਿਦਿਆਰਥੀ ਨਹੀਂ ਜਾਂ ਲੋਕ ਨਹੀਂ ਨੇ। ਇਹਦੇ ਵਿੱਚ ਹਰ ਸਟੇਟ ਤੋਂ ਆਏ ਹੋਏ ਨੇ, ਹਿਮਾਚਲ ਤੋਂ ਵੀ ਆਏ ਹੋਏ ਆ, ਯੂਪੀ ਤੋਂ ਵੀ ਆਏ ਹੋਏ ਆ, ਤੇ ਆਪ ਜੀ ਦੇਖੋਗੇ ਕਿ ਹਰਿਆਣੇ ਤੋਂ ਵੀ ਬੱਚੇ ਜਿਹੜੇ ਹੈਗੇ ਨੇ ਇਸ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਤੋਂ ਵਿੱਦਿਆ ਪ੍ਰਾਪਤ ਕਰਦੇ ਆ। ਇਸ ਇਹ ਸਾਰਾ ਮੁੱਦਾ ਇਹ ਹੈਗਾ ਕਿ ਕੇਂਦਰ ਸਰਕਾਰ ਜਿਵੇਂ ਜ਼ਮੀਨ ਜਿਹੜੀ ਹੈਗੀ ਆ ਕਿਸਾਨਾਂ ਤੋਂ ਖੋਹ ਕੇ ਤੇ ਵਪਾਰੀਕਰਨ ਕਰਨਾ ਚਾਹੁੰਦੀ ਸੀਗੀ ਵੀ ਅਸੀਂ ਉੱਚ ਘਰਾਣਿਆਂ ਨੂੰ ਇਹ ਜਿਹੜੀ ਹੈਗੀ ਆ ਜ਼ਮੀਨ ਜਿਹੜੀ ਉਹਨਾਂ ਦੇ ਹਵਾਲੇ ਕਰਕੇ ਤੇ ਵੱਧ ਤੋਂ ਵੱਧ ਕਮਾਈ ਕਰ ਸਕੀਏ। ਇਸੇ ਤਰ੍ਹਾਂ ਪੰਜਾਬ ਦੇ ਕੋਲ ਜਿਵੇਂ ਪਾਣੀ ਹੈ ਤੇ ਪਾਣੀਆਂ ਤੇ ਕਬਜ਼ਾ, ਤੇ ਇਸੇ ਤਰ੍ਹਾਂ ਜਿਹੜੀ ਐਜੂਕੇਸ਼ਨ ਹੈ, ਹੁਣ ਐਜੂਕੇਸ਼ਨ ਦਾ ਵੀ ਇਹ ਲੋਕ ਬਿਜ਼ਨਸ ਕਰਨਾ ਚਾਹੁੰਦੇ ਆ ਵੀ ਜਿਹੜੀ ਇੱਥੋਂ ਦੀ ਸੈਨੇਟ ਆ, ਇਕਾਨਵੇਂ ਮੈਂਬਰ ਕਮੇਟੀ ਜਿਹੜੀ ਆ ਉਹ ਇਸ ਤੋਂ ਇੱਥੋਂ ਦੇ ਪ੍ਰਬੰਧ ਨੂੰ ਚਲਾਉਂਦੀ ਆ। ਜਦੋਂ ਇਸ ਸੈਨੇਟ ਨੂੰ ਭੰਗ ਕਰ ਦਿੱਤਾ ਜਾਂਦਾ ਹੈ ਤੇ ਸਿੱਧੇ ਤੌਰ ਤੇ ਵੀ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹ ਸਰਕਾਰ ਦੇ ਹੱਥਾਂ ਚਲੀ ਜਾਏਗੀ। ਹੁਣ ਤਾਂ ਜਿਹੜੇ ਇਹ ਸੈਨੇਟ ਦੇ ਮੈਂਬਰ ਨੇ, ਇਕਾਨਵੇਂ ਮੈਂਬਰ ਨੇ, ਉਹਦੇ ਵਿੱਚ ਜਿਹੜਾ ਯੂਥ ਇੱਥੋਂ ਸਟੱਡੀ ਕਰਕੇ ਤੇ ਇਹਦਾ ਮੈਂਬਰ ਬਣ ਜਾਂਦਾ ਹੈ ਤੇ ਉਹ ਜ਼ਿਆਦਾਤਰ ਆਪਣੇ ਜਿਹੜੇ ਸਟੂਡੈਂਟ ਨੇ ਉਹਨਾਂ ਦੇ ਹੱਕਾਂ ਦੇ ਵਾਸਤੇ ਗੱਲਬਾਤ ਕਰਦੇ ਆ, ਹੱਕਾਂ ਦੇ ਵਾਸਤੇ ਲੜਦੇ ਆ, ਆਪਣੇ ਹੱਕ ਆਪਣੇ ਰਾਈਟ ਮੁੱਖ ਰੱਖਦੇ ਆ। ਅੱਜ ਜਿਹੜੀ ਐਜੂਕੇਸ਼ਨ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਤੋਂ ਇੱਕ ਬੱਚਾ ਜਿਹੜਾ ਪੰਦਰਾਂ ਵੀਹ ਹਜ਼ਾਰ ਵਿੱਚ ਹਾਸਲ ਕਰ ਪਾ ਰਿਹਾ ਵਾ, ਤੇ ਆਪ ਜੀ ਸੋਚੋ ਜੇ ਇਸ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦਾ ਵਪਾਰੀਕਰਨ ਹੋ ਜਾਂਦਾ ਹੈ ਤੇ ਇਹੀ ਜਿਹੜੀ ਪੜ੍ਹਾਈ ਹੈ ਉਹ ਲੱਖਾਂ ਦੇ ਵਿੱਚ ਵਿਕਿਆ ਕਰੇਗੀ। ਭਾਵ ਕਿ ਪਹਿਲਾਂ ਤਾਂ ਸਰਕਾਰ ਨੇ ਸਾਥੋਂ ਖੋਹਣੀ ਹੈ, ਸੈਨੇਟ ਨੂੰ ਭੰਗ ਕਰਕੇ ਆਪਣੇ ਹੱਥਾਂ 'ਚ ਕਰ ਲਈ, ਬਾਅਦ ਵਿੱਚ ਇਹਨੂੰ ਫਲੋਪ ਦਿਖਾ ਕੇ ਵੀ ਇਹ ਚੱਲ ਨਹੀਂ ਪਾਈ, ਫੇਲ ਹੋ ਗਈ ਹੈ, ਫਿਰ ਵੱਡੇ ਵਪਾਰੀਆਂ ਦੇ ਹੱਥ ਵੇਚ ਦਿੱਤਾ ਜਾਏਗਾ, ਜੋ ਕਿ ਫਿਰ ਪ੍ਰਾਈਵੇਟ ਜਿਹੜੀਆਂ ਜਿਹੜੀਆਂ ਤਾਕਤਾਂ ਨੇ, ਆਪ ਜੀ ਜਾਣਦੇ ਹੋ ਹਨਾ, ਉਹ ਇੱਥੋਂ ਦਾ ਪ੍ਰਬੰਧ ਸੰਭਾਲਣਗੀਆਂ, ਉਹ ਆਪਣੇ ਚੁਣੇ ਹੋਏ ਮੈਂਬਰ ਇਹਦੇ ਵਿੱਚ ਲੈ ਕੇ ਆਉਣਗੀਆਂ। ਬਾਅਦ ਵਿੱਚ ਜੋ ਇੱਕ ਆਪਾਂ ਕਹਿੰਦੇ ਆ ਵੀ ਪੰਦਰਾਂ ਵੀਹ ਹਜ਼ਾਰ ਦਾ ਖਰਚਾ ਕਰਕੇ ਬੱਚਾ ਇਹ ਪੜ੍ਹਾਈ ਵਿੱਦਿਆ ਹਾਸਲ ਕਰ ਪਾ ਰਿਹਾ, ਫਿਰ ਇਹ ਜਦੋਂ ਖਰਚਾ ਲੱਖਾਂ ਦਾ ਹੋ ਗਿਆ ਵੀ ਤੁਸੀਂ ਲਿਆਓ ਦਸ ਲੱਖ ਰੁਪਈਆ, ਲਿਆਓ ਤੁਸੀਂ ਵੀਹ ਲੱਖ ਰੁਪਈਆ, ਜਿਵੇਂ ਆਪ ਜੀ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਅੱਜ ਵੀ ਦੇਖਦੇ ਹੋ, ਇਹੀ ਸਟੱਡੀ ਇਹੀ ਪੜ੍ਹਾਈ ਉਹਨਾਂ ਦੇ ਵਿੱਚ ਇਹ ਲੱਖਾਂ ਦੇ ਵਿੱਚ ਜਿਹੜੀ ਹੈ ਇਹਦਾ ਵਪਾਰ ਕੀਤਾ ਜਾਂਦਾ ਹੈ। ਤੇ ਜਦੋਂ ਐਜੂਕੇਸ਼ਨ ਇਸ ਲੈਵਲ ਤੇ ਚਲੀ ਗਈ ਕਿ ਇਹ ਪੰਦਰਾਂ ਵੀਹ ਲੱਖ ਦੇ ਕੋਰਸ ਹੋ ਗਏ, ਤਾਂ ਫਿਰ ਦੱਸੋ ਜਿਹੜੇ ਆਮ ਕਿਸਾਨਾਂ ਦੇ ਬੱਚੇ, ਆਮ ਘਰਾਂ ਦੇ ਬੱਚੇ ਇੱਥੋਂ ਵਿੱਦਿਆ ਪ੍ਰਾਪਤ ਕਰਦੇ ਆ, ਸਟੱਡੀ ਕਰਕੇ ਇੱਥੋਂ ਵੱਡੇ ਅਹੁਦਿਆਂ ਤੇ ਬੈਠਦੇ ਆ, ਉਹ ਕਿਵੇਂ ਪੋਸੀਬਲ ਹੋ ਸਕੇਗਾ?
ਉਹਨਾਂ ਦੀ ਪਹੁੰਚ ਤੋਂ ਬਾਹਰ ਹੋ ਜਾਏਗੀ।
ਉਹਨਾਂ ਦੀ ਪਹੁੰਚ ਤੋਂ ਵੀ ਬਾਹਰ ਹੋ ਜਾਏਗਾ। ਦੂਸਰਾ ਵੱਡਾ ਹਮਲਾ ਇਹ ਇਹ ਕਰਨਾ ਚਾਹੁੰਦੇ ਨੇ, ਕਿਉਂਕਿ ਐਜੂਕੇਸ਼ਨ ਇੱਕ ਵੱਡਾ ਹਥਿਆਰ ਹੈ ਸਾਡੇ ਯੂਥ ਦੇ ਕੋਲ, ਸਾਡੇ ਬੱਚਿਆਂ ਕੋਲ। ਹੁਣ ਜੋ ਸਿਲੇਬਸ ਬੱਚੇ ਪੜ੍ਹਦੇ ਆ, ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ ਆ, ਉੱਥੋਂ ਦੇ ਰਾਜ ਪ੍ਰਬੰਧ ਬਾਰੇ ਗੱਲਾਂ ਕਰਦੇ ਆ। ਇਹਦੇ ਵਿੱਚ ਹਰੀ ਸਿੰਘ ਨਲੂਆ ਵਰਗੇ ਯੋਧੇ ਸੂਰਮੇ, ਜੱਸਾ ਸਿੰਘ ਆਹਲੂਵਾਲੀਆ ਤੇ ਗੁਰੂ ਕੇ ਸੂਰਬੀਰ ਯੋਧਿਆਂ ਦਾ ਇਤਿਹਾਸ ਇਹਨਾਂ ਨੂੰ ਇੱਥੋਂ ਦੀ ਐਜੂਕੇਸ਼ਨ ਤੇ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਂਦਾ। ਤੇ ਜਦੋਂ ਇਹ ਵਪਾਰੀਕਰਨ ਹੋ ਜਾਏਗਾ, ਤੇ ਆਪ ਜੀ ਜਾਣਦੇ ਹੋ ਜਿਹੜੀਆਂ ਖਾਕੀਆਂ ਨਿੱਕਰਾਂ ਵਾਲੇ ਨੇ, ਕਿਉਂਕਿ ਸਰਕਾਰ ਦਾ ਇੱਕ ਵੱਡਾ ਜ਼ੋਰ ਇਹ ਵੀ ਲੱਗਾ ਹੋਇਆ ਵਾ ਕਿ ਇੱਥੇ ਪ੍ਰਬੰਧ ਦੇ ਵਿੱਚ ਅਸੀਂ ਆਰ ਐਸ ਦੇ ਨੁਮਾਇੰਦਿਆਂ ਨੂੰ ਇਹਦੇ ਵਿੱਚ ਜੇ ਲੈ ਕੇ ਆਈਏ, ਤਾਂ ਇੱਥੇ ਜਿਹੜਾ ਸਿਲੇਬਸ ਵੀ ਬਦਲਿਆ ਜਾਵੇ ਤੇ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਤੇ ਉਹ ਗੱਲਾਂ ਬਾਤਾਂ ਪੜ੍ਹਾਈਆਂ ਜਾਣ ਜੋ ਆਪ ਜੀ ਜਾਣਦੇ ਹੀ ਹੋ ਕਿ ਕਿਸ ਤਰੀਕੇ ਦੇ ਨਾਲ ਫਿਰ ਉਹ ਸਿਲੇਬਸ ਵਿੱਚ ਕੀ ਪੜ੍ਹਾਉਣਗੇ। ਮਨੁਸਿਮ੍ਰਿਤੀ ਸਿਲੇਬਸ ਵਿੱਚ ਲੱਗੇਗੀ, ਤਾਂ ਉਹ ਮਨੁਸਿਮ੍ਰਿਤੀ ਬਾਰੇ ਆਪਾਂ ਜਾਣਦੇ ਹਾਂ ਵੀ ਜੇ ਕਿਸੇ ਨੇ ਧਾਰਮਿਕ ਗ੍ਰੰਥਾਂ ਨੂੰ ਕੰਨਾਂ ਨਾਲ ਸੁਣ ਲਿਆ ਤੇ ਸਿੱਕਾ ਢਾਲ ਕੇ ਪਾ ਦਿਓ, ਜੇ ਜ਼ੁਬਾਨ ਦੇ ਨਾਲ ਪੜ੍ਹ ਲਿਆ ਤੇ ਉਹਦੀ ਜ਼ੁਬਾਨ ਕੱਟ ਦਿਓ, ਜੇ ਹੱਥ ਕਿਤੇ ਲੱਗ ਗਏ ਤੇ ਹੱਥ ਵੱਢ ਦਿੱਤੇ ਜਾਣ। ਤਾਂ ਫਿਰ ਇਹ ਜਿਹੜੀ ਵਿੱਦਿਆ, ਜਿਹੜੀ ਐਜੂਕੇਸ਼ਨ ਦਾ ਮਿਆਰ ਹੈ, ਉਹ ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਇਕੁਅਲ ਹੈ, ਬਰਾਬਰ ਹੈ। ਇੱਥੇ ਕੋਈ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਮਜ਼ਹਬ ਦਾ ਬੱਚਾ ਆ ਕੇ ਬਿਨਾਂ ਕਿਸੇ ਭੇਦਭਾਵ ਤੋਂ ਜੋ ਇੱਕ ਸਟੱਡੀ ਲੈ ਪਾ ਰਿਹਾ ਵਾ, ਬਾਅਦ ਵਿੱਚ ਫਿਰ ਇਹ ਸਟੱਡੀ ਵਿਤਕਰਿਆਂ ਨਾਲ ਦਿੱਤੀ ਜਾਏਗੀ। ਉੱਚ ਜਾਤੀਆਂ ਵਾਸਤੇ ਦਾ ਪ੍ਰਬੰਧਕੀ ਢਾਂਚਾ ਹੋਰ ਹੋਏਗਾ, ਜਿਹਨਾਂ ਨੂੰ ਸ਼ੂਦਰ ਤੇ ਨੀਚ ਜਾਤ ਦੇ ਕਹੇ ਉਹਨਾਂ ਵਾਸਤੇ ਹੋਰ ਹੋਏਗਾ। ਭਾਵ ਜੋ ਗੁਰੂ ਨਾਨਕ ਸਾਹਿਬ ਜੀ ਵੇਲੇ ਜਿਸ ਤਰ੍ਹਾਂ ਹੋਇਆ ਕਰਦਾ ਸੀਗਾ, ਉਸੇ ਤਰ੍ਹਾਂ ਦਾ ਹੀ ਪ੍ਰਬੰਧਕੀ ਢਾਂਚਾ ਫਿਰ ਇਸ ਪੰਜਾਬ ਦੀ ਧਰਤੀ ਤੇ ਉਸੇ ਤਰ੍ਹਾਂ ਆਏਗਾ।
ਜਾਤਾਂ ਦੇ ਆਧਾਰ ਤੇ ਵੰਡਿਆ ਜਾਊਗਾ।
ਜਾਤਾਂ ਦੇ ਆਧਾਰ ਤੇ ਵੰਡਿਆ ਜਾਏਗਾ ਜੀ। ਜਦੋਂ ਉਹ ਜਿਹੜੀ ਹੈ ਮਨੁਸਿਮ੍ਰਿਤੀ ਸੋਚ ਵਾਲੇ ਜਦੋਂ ਇੱਥੇ ਆਣਗੇ ਤਾਂ ਉਹ ਆਪਣੀ ਸੋਚ ਲਾਗੂ ਕਰਨਗੇ, ਤਾਂ ਉਹਦੇ ਨਾਲ ਇੱਕ ਜੇ ਕਹਿ ਲਈਏ ਕਿ ਪੰਜਾਬ ਦੀ ਧਰਤੀ ਕੋਲ, ਪੰਜਾਬ ਦੇ ਕੋਲ ਜੋ ਇੱਕੋ ਇੱਕ ਵਜੂਦ ਹੈ ਆਪਣੀ ਹਸਤੀ ਦਿਖਾਉਣ ਦਾ, ਆਪਣੀ ਤਾਕਤ ਦਿਖਾਉਣ ਦਾ, ਤੇ ਉਹ ਸਿਰਫ ਤੇ ਸਿਰਫ ਇੱਕੋ ਚੀਜ਼ ਬਚੀ ਹੈ ਪੰਜਾਬ ਦੇ ਕੋਲ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਤੇ ਜਿਹਦੇ ਅਧੀਨ ਹੋਰ ਵੀ ਕਾਲਜ ਆਉਂਦੇ ਆ। ਦੋ ਸੌ ਦੇ ਕਰੀਬ ਉਹਨਾਂ ਕਾਲਜਾਂ ਦੀ ਗਿਣਤੀ ਹੈਗੀ ਆ। ਤੇ ਜਦੋਂ ਇਹ ਇੱਕ ਵੱਡਾ ਅਦਾਰਾ ਉਹਨਾਂ ਦੇ ਉਹਨਾਂ ਤੇ ਕਬਜ਼ਾ ਹੋ ਜਾਏਗਾ, ਤੇ ਤੁਸੀਂ ਸੋਚੋ ਵੀ ਬਾਕੀ ਅਦਾਰੇ ਤਾਂ ਆਪਣੇ ਆਪ ਹੀ ਉਹਨਾਂ ਦੇ ਕੋਲ ਚਲੇ ਗਏ, ਤਾਂ ਫਿਰ ਇਹ ਹਸਤੀ ਨੂੰ, ਇੱਕ ਹੋਂਦ ਨੂੰ ਮਿਟਾਉਣ ਦੀ ਕੋਸ਼ਿਸ਼। ਤੇ ਇਹਦੇ ਵਾਸਤੇ ਕੱਲੀ ਇੱਕ ਸਟੇਟ ਨਹੀਂ, ਇੱਕ ਸਟੇਟ ਦੇ ਲੋਕ ਨਹੀਂ, ਇੱਕ ਜਾਤ ਦੇ ਲੋਕ ਨਹੀਂ, ਇਹ ਇਹ ਸਾਰਿਆਂ ਦਾ ਸਾਂਝਾ ਹੈ। ਇਹ ਤੇ ਸਾਰੇ ਸਾਂਝੇ ਤੌਰ ਤੇ ਇਹਦੇ ਵਿੱਚ ਸ਼ਾਮਲ ਹੋ ਕਰਕੇ ਇਹ ਲੜਾਈ ਲੜਦੇ ਪਏ ਆ। ਇਹਦੇ ਵਿੱਚ
ਕੁਝ ਕੁਝ ਲੋਕ ਤਰਕ ਦੇ ਆਧਾਰ ਤੇ ਵੀ ਗੱਲ ਕਰਦੇ ਆ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਇਹਦੇ ਵਿੱਚ ਚਾਲੀ ਫੀਸਦੀ ਜਿਹੜਾ ਕੋਟਾ ਇਹਦੇ ਵਿੱਚ ਨਿਵੇਸ਼ ਕੀਤਾ ਜਾਂਦਾ ਹੈ, ਖਰਚਾ ਦਿੱਤਾ ਜਾਂਦਾ ਹੈ, ਤਾਂ ਸੱਠ ਪਰਸੈਂਟ ਆ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ। ਇਹ ਚਾਲੀ ਪਰਸੈਂਟ ਵੀ ਕਰਨ ਦੇ ਅਸਮਰੱਥ ਹੈ ਜਿਹੜੀ ਪੰਜਾਬ ਸਰਕਾਰ ਆ। ਤਾਂ ਫਿਰ ਜੇ ਉਹਨਾਂ ਨੇ ਕਿਹਾ ਵੀ ਜੇਕਰ ਸੌ ਪਰਸੈਂਟ ਹੀ ਕੇਂਦਰ ਸਰਕਾਰ ਨੇ ਹੀ ਇੱਥੇ ਖਰਚਾ ਲਾਉਣਾ, ਤਾਂ ਫਿਰ ਕੇਂਦਰ ਸਰਕਾਰ ਆਪਣੇ ਅਧੀਨ ਕਰਕੇ ਕਿਉਂ ਨਾ ਲਾਵੇ?
ਆਪ ਜੀ ਨੂੰ ਪਤਾ ਹੈ ਕਿ ਜਦੋਂ ਕਿਸੇ ਧਿਰ ਦੇ ਉੱਪਰ, ਕਿਸੇ ਚੀਜ਼ ਦੇ ਉੱਪਰ ਕਬਜ਼ਾ ਕਰਨਾ ਹੋਵੇ ਤੇ ਸਰਕਾਰਾਂ ਦੇ ਕੋਲ ਉਸ ਨੂੰ ਉਸ ਦੇ ਉੱਪਰ ਕਬਜ਼ਾ ਕਰਨ ਦੇ ਹਜ਼ਾਰਾਂ ਤੇ ਲੱਖਾਂ ਬਹਾਨੇ ਉਹਨਾਂ ਦੇ ਕੋਲ ਆ ਜਾਂਦੇ ਆ। ਆਪ ਜੀ ਜੇ ਕਿਤੇ ਗੱਡੀ ਤੇ ਜਾਂਦੇ ਹੋਵੋ, ਆਪ ਜੀ ਦੇ ਕਾਗਜ਼ ਪੱਤਰ ਪੂਰੇ ਹੋਣ, ਤੇ ਇੱਕ ਜਦੋਂ ਆਪਾਂ ਦੇਖਦੇ ਆ ਕਿ ਜਦੋਂ ਚਲਾਨ ਕੱਟਿਆ ਜਾਂਦਾ ਹੈ, ਤਾਂ ਜੇ ਅਗਲੇ ਨੇ ਚਲਾਨ ਕੱਟਣਾ ਹੈ ਨਾ, ਤੇ ਉਹ ਸੌ ਬਹਾਨੇ ਲੱਭ ਲਏਗਾ ਕਿ ਤੁਹਾਡਾ ਚਲਾਨ ਕਰ ਦਿੱਤਾ ਜਾਵੇ ਜਾਂ ਤੁਹਾਡੇ ਕੋਲੋਂ ਕੁਝ ਨਾ ਕੁਝ, ਜੋ ਤੁਸੀਂ ਜਾਣਦੇ ਹੋ ਵੀ ਰਿਸ਼ਵਤ ਲਈ ਜਾ ਸਕੇ। ਤਾਂ ਇਸ ਤਰ੍ਹਾਂ ਦੇ ਬਹਾਨੇਬਾਜ਼ੀ ਕਰਕੇ ਜਿਹੜੀ ਸਰਕਾਰ ਹੈ ਉਹ ਸਿੱਧੇ ਤੌਰ ਤੇ ਇਹ ਇਹ ਇਸ ਤਰ੍ਹਾਂ ਦੇ ਬਹਾਨੇ ਕੱਢ ਕੇ ਕਿ ਮਤਲਬ ਅਸੀਂ ਹਰ ਉਹ ਕੋਸ਼ਿਸ਼ ਕਰੀਏ, ਹਰ ਇੱਕ ਤਰੀਕਾ ਵਰਤੀਏ ਜਿਹਦੇ ਨਾਲ ਅਸੀਂ, ਔਰ ਉਹਦੇ ਲਈ ਇਹਨਾਂ ਨੂੰ ਫਿਰ ਇੱਕੋ ਹੀ ਤਰੀਕਾ ਲੱਭਿਆ ਕਿ ਅਸੀਂ ਇਹੋ ਜਿਹੀਆਂ ਕਮੀਆਂ ਜਾਂ ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਅੱਗੇ ਰੱਖ ਕੇ ਤੇ ਅਸੀਂ ਇਹ ਇਹ ਗੱਲਾਂ ਦੇ ਨਾਲ ਇਹਨਾਂ ਨੂੰ ਬਦਨਾਮ ਕਰਕੇ ਤੇ ਅਸੀਂ ਇਹਨਾਂ ਦੇ ਕੋਲੋਂ ਇਹ ਜਿਹੜੇ ਹੱਕ ਹੈ ਖੋਹ ਲਈਏ ਇਹਨਾਂ ਦੇ ਕੋਲੋਂ। ਜੇਕਰ ਆਪਾਂ ਗੱਲ ਕਰਦੇ ਹਾਂ ਕਿ ਮਤਲਬ ਕੇਂਦਰ ਸਰਕਾਰ ਇਹਨੂੰ ਚਲਾਉਣ ਦੇ ਵਿੱਚ ਸਮਰੱਥ ਹੈਗੀ ਆ, ਤਾਂ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਪੰਜਾਬ ਨਹੀਂ, ਕੇਂਦਰ ਸਰਕਾਰ ਦੀ ਗੱਲ ਕਰਦੇ ਨਾ, ਵੀ ਕੇਂਦਰ ਸਰਕਾਰ ਨੂੰ ਆਪਾਂ ਇੱਕ ਸਵਾਲ ਕਰਦੇ ਹਾਂ, ਤੁਸੀਂ ਇਸ ਜਗ੍ਹਾ ਨੂੰ ਆਪਣੇ ਕੰਟਰੋਲ ਵਿੱਚ ਕਰਨਾ ਚਾਹੁੰਦੇ, ਇੱਥੋਂ ਦਾ ਪ੍ਰਬੰਧ ਲੈਣਾ ਚਾਹੁੰਦੇ, ਜੋ ਪਹਿਲਾਂ ਤੋਂ ਤੁਹਾਡੇ ਕੋਲ ਪ੍ਰਬੰਧ ਹੈ। ਹੁਣੇ ਹੀ ਆਪ ਜੀ ਬਹੁਤਾ ਸਮਾਂ ਨਹੀਂ ਹੋਇਆ, ਲਾਲ ਕਿਲੇ ਤੇ ਤੁਸੀਂ ਦੇਖੋ ਕੀ ਵਾਪਰਿਆ ਹੈ। ਹਰ ਰੋਜ਼ ਕੋਈ ਨਾ ਕੋਈ ਨਵੀਂ ਘਟਨਾ ਵਾਪਰਦੀ ਹੈ। ਇਹਨਾਂ ਦੀਆਂ ਜਿੱਥੇ ਇਹਨਾਂ ਦਾ ਆਪਣਾ ਧੁਰਾ ਹੈ, ਜਿੱਥੋਂ ਇਹ ਉੱਥੋਂ ਦਾ ਪ੍ਰਬੰਧ ਚਲਾਉਂਦੇ ਆ, ਉੱਥੇ ਤਾਂ ਬੰਬ ਬਲਾਸਟ ਹੋ ਰਹੇ ਨੇ। ਤੁਸੀਂ ਜੇ ਕਰਨਾ ਹੈ, ਪਹਿਲਾਂ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ, ਤੁਸੀਂ ਆਪ ਤਾਂ ਉੱਥੇ ਸੇਫ ਨਹੀਂ ਹੋ ਜਿਹੜੇ ਬੈਠੇ ਆ, ਜਿਹੜੇ ਸਰਕਾਰਾਂ ਚਲਾ ਰਹੇ ਆ। ਤੇ ਜਦੋਂ ਤੁਸੀਂ ਆਪਣੇ ਆਪ ਦੀ ਹੀ ਸਿਕਿਉਰਿਟੀ ਨਹੀਂ ਕਰ ਪਾ ਰਹੇ, ਆਪਣੇ ਆਪ ਨੂੰ ਸੇਫ ਨਹੀਂ ਰੱਖ ਪਾ ਰਹੇ, ਆਪਣੇ ਜੋ ਜਿਹਨੂੰ ਆਪਾਂ ਜੋ ਰਾਜਧਾਨੀ ਦੇਸ਼ ਦੀ ਕਹਿੰਦੇ ਆ ਦਿੱਲੀ, ਤੁਹਾਡੇ ਕੋਲ ਉਹ ਨਹੀਂ ਸੰਭਾਲੀ ਜਾ ਰਹੀ, ਤਾਂ ਤੁਸੀਂ ਬਾਕੀ ਸੂਬਿਆਂ ਨੂੰ ਸੰਭਾਲਣ ਦੀਆਂ ਗੱਲਾਂ ਕਿਵੇਂ ਕਰ ਸਕਦੇ ਹੋ? ਜਾਂ ਜਦੋਂ ਸਾਨੂੰ ਦਸ ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ, ਗੇਟ ਤੇ ਰੋਕਿਆ ਜਾ ਰਿਹਾ ਸੀਗਾ, ਤਾਂ ਜਿਹੜੇ ਉੱਥੇ S S S H O ਸਾਹਿਬ ਸੀਗੇ ਜਾਂ ਐਸ ਐਸ ਪੀ ਸੀਗੇ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਕਿ ਤੁਸੀਂ ਜਿਹੜੀ ਇਹ ਵਰਦੀ ਆਪਣੇ ਤਨ ਤੇ ਪਾ ਕੇ ਡਿਊਟੀ ਕਰਦੇ ਪਏ ਹੋ, ਕਿ ਤੁਹਾਡੇ ਬੱਚੇ ਇਹਨਾਂ ਵਿੱਦਿਅਕ ਅਦਾਰਿਆਂ ਦੇ ਵਿੱਚ ਨਹੀਂ ਪੜ੍ਹਨਗੇ? ਕਿ ਕੱਲ੍ਹ ਨੂੰ ਤੁਹਾਨੂੰ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਓਗੇ? ਤਾਂ ਇਹ ਇਕੱਲਾ ਕਿਸੇ ਇੱਕ ਸਟੇਟ ਦਾ ਨਹੀਂ, ਇੱਥੇ ਤਾਂ ਹਰ ਸਟੇਟ ਵਿੱਚੋਂ ਆ ਕੇ ਬੱਚੇ ਐਜੂਕੇਸ਼ਨ ਲੈ ਰਹੇ ਆ, ਤੇ ਜਦੋਂ ਉਹਨਾਂ ਦੀ ਐਜੂਕੇਸ਼ਨ ਉਹਨਾਂ ਤੋਂ ਖੋਈ ਜਾਏਗੀ ਤਾਂ ਵੱਡਾ ਕਾਰਨ ਹੈ ਨਾ, ਦੂਜੀਆਂ ਸਟੇਟਾਂ ਦੇ ਵਿੱਚ ਵੀ ਤਾਂ ਹੈਗੇ ਨੇ ਯੂਨੀਵਰਸਿਟੀਆਂ, ਕੀ ਨਹੀਂ ਹੈਗੀਆਂ? ਕਾਲਜ ਕੀ ਨਹੀਂ ਹੈਗੇ? ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੀ ਐਜੂਕੇਸ਼ਨ ਲੈ ਆ ਕੇ ਇੱਥੋਂ ਐਜੂਕੇਸ਼ਨ ਲੈਣ ਦਾ ਵੱਡਾ ਕਾਰਨ ਕੀ ਹੈ? ਇਹੀ ਕਾਰਨ ਹੈ, ਜਿਹੜੀ ਐਜੂਕੇਸ਼ਨ ਬਾਕੀਆਂ ਸਟੇਟਾਂ ਵਿੱਚ ਪ੍ਰਾਈਵੇਟ ਅਦਾਰੇ ਹੋਣ ਕਰਕੇ ਉਹ ਮਹਿੰਗੀਆਂ ਨੇ, ਲੱਖਾਂ ਦੇ ਵਿੱਚ ਉਹ ਕੋਰਸ ਨੇ, ਤਾਂ ਇੱਥੇ ਉਹ ਬੱਚਾ ਆ ਕੇ ਦਸ ਪੰਦਰਾਂ ਹਜ਼ਾਰ ਦੇ ਵਿੱਚ ਉਹ ਕੋਰਸ ਕਰ ਲੈਂਦਾ। ਤਾਂ ਇਹੀ ਵੱਡਾ ਕਾਰਨ ਹੈ ਨਾ ਕਿ ਬਾਕੀਆਂ ਸਟੇਟਾਂ ਦੇ ਬੱਚੇ ਵੀ ਇਸ ਸਟੇਟ ਦੇ ਵਿੱਚ ਉਹ ਆ ਕੇ ਆਪਣੀਆਂ ਪੜ੍ਹਾਈਆਂ ਕਰ ਰਹੇ ਨੇ ਤੇ ਕਰ ਪਾ ਰਹੇ ਨੇ। ਜੇ ਇੱਥੇ ਵੀ ਇਸ ਤਰ੍ਹਾਂ ਹੋ ਗਿਆ ਤਾਂ ਫਿਰ ਤੁਸੀਂ ਸੋਚ ਕੇ ਦੇਖੋ ਕਿਵੇਂ ਪੜ੍ਹਾਈ ਕਰ ਪਾਉਣਗੇ।